Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਬੀਸੀ ਮਿਊਂਸੀਪੈਲਿਟੀਜ਼ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਇਸ ਵੇਲੇ ਚੱਲ ਰਹੀ ਹੈ, ਆਉਣ ਵਾਲੇ ਦਿਨਾਂ ਤੱਕ ਚੱਲਦੀ ਰਹਿਣੀ ਹੈ। ਉਹਦੇ ਵਿੱਚ ਬਹੁਤ ਸਾਰੇ ਗੰਭੀਰ ਮੁੱਦੇ ਵਿਚਾਰੇ ਜਾ ਰਹੇ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਮਹਿੰਗਾਈ ਦੇ ਕਾਰਨ ਕੈਨੇਡਾ ਵਾਸੀਆਂ ਨੇ ਰੈਸਟੋਰੈਂਟਾਂ ਦੇ ਵਿੱਚ ਜਾਣਾ ਘਟਾ ਦਿੱਤਾ, ਇੱਕ ਰਿਪੋਰਟ ਆਈ ਹੈ। ਤੀਜੀ ਗੱਲਬਾਤ ਕਰਨੀ ਹੈ ਕਿ ਓਂਟਾਰੀਓ ਨੇ ਆਟਵਾ ਤੋਂ ਅਪਰਾਧੀਆਂ ਦੇ ਉੱਪਰ ਸਖਤੀ ਕਰਨ ਦੀ ਮੰਗ ਕੀਤੀ ਹੈ ਕਿ ਖਾਸ ਕਰ ਜਿਹੜੇ ਜ਼ਮਾਨਤ ਦੇ ਨਿਯਮ ਨੇ ਉਹਨਾਂ ਦੇ ਵਿੱਚ ਸਖਤੀ ਕਰਨ ਦੀ। ਬੀਸੀ ਦੇ ਸਕੂਲਾਂ ਦੇ ਵਿੱਚ ਸੈੱਲ ਫੋਨ ਬੈਨ ਸੰਬੰਧੀ ਗੱਲਬਾਤ ਕਰਨੀ ਹੈ ਤੇ ਪ੍ਰਾਈਵੇਟ ਕਾਲਜਾਂ ਦੁਆਰਾ ਵਿਦਿਆਰਥੀਆਂ ਤੋਂ ਜਿਹੜੀ ਇਲੈਕਸ਼ਨ ਕੈਂਪੇਨ ਦਾ ਇੱਕ ਮੁੱਦਾ ਚਰਚਾ ਦੇ ਵਿੱਚ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਜਿਹੜੀ ਸਾਲਾਨਾ ਇਕੱਠ ਆ ਇਹਨਾਂ ਦਾ ਬੀਸੀ ਦੀਆਂ ਮਿਊਂਸੀਪੈਲਿਟੀਜ਼ ਦੀਆਂ, ਉਹ ਖਾਸ ਤੌਰ ਦੇ ਉੱਤੇ ਇਸ ਵੇਲੇ ਕੁਝ ਮੁੱਦਿਆਂ ਦੇ ਉੱਤੇ ਫੋਕਸ ਕਰ ਰਿਹਾ, ਜਿਨ੍ਹਾਂ ਦੇ ਵਿੱਚੋਂ ਕ੍ਰਾਈਮ, ਬੇਘਰਿਆਂ ਦੀ ਸਮੱਸਿਆ, ਮੈਂਟਲ ਹੈਲਥ ਤੇ ਪਬਲਿਕ ਸੇਫਟੀ। ਇਸ ਸਾਲ ਜਿਹੜੇ ਇਹ ਚਾਰ ਮੁੱਦੇ ਨੇ, ਖਾਸ ਤੌਰ ਦੇ ਉੱਤੇ ਜਿਹੜਾ ਜੁਰਮ ਦੇ ਵਿੱਚ ਵਾਧਾ ਹੋ ਰਿਹਾ, ਜਿਹੜੇ ਹੋਮਲੈਸਨੈਸ ਆ ਉਹਦੀ ਸਮੱਸਿਆ, ਜਿਹੜਾ ਮੈਂਟਲ ਹੈਲਥ ਆ ਤੇ ਪਬਲਿਕ ਸੇਫਟੀ ਆ, ਇਹਦੇ ਉੱਤੇ ਕਾਫੀ ਗੰਭੀਰ ਰੂਪ ਦੇ ਵਿੱਚ ਚਰਚਾ ਹੋ ਰਹੀ ਹੈ। ਜਿਹੜਾ ਸੇਵ ਆਵਰ ਸਟਰੀਟਸ ਕੋਲੀਸ਼ਨ ਆ, ਉਹ ਇਸ ਵੇਲੇ ਕਹਿ ਰਹੀ ਹੈ ਕਿ ਕੁਝ ਸ਼ਹਿਰਾਂ ਨੂੰ ਇਹ ਜਿਹੜੀਆਂ ਪ੍ਰੋਬਲਮਸ ਨੇ ਮਜਬੂਰ ਹੋ ਕੇ ਇਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਇਹਨੂੰ ਹੈਂਡਲ ਕਰਨਾ ਪੈ ਰਿਹਾ, ਹਾਲਾਂਕਿ ਇਹਨਾਂ ਨੂੰ ਜਿਹੜੀ ਪ੍ਰੋਵਿੰਸ ਜਾਂ ਫੈਡਰਲ ਸਰਕਾਰ ਵਜੋਂ ਹੈਂਡਲ ਕੀਤਾ ਜਾਣਾ ਚਾਹੀਦਾ। ਮਤਲਬ ਕਈ ਸਮੱਸਿਆਵਾਂ ਦੇ ਵਿੱਚ ਮਿਊਂਸੀਪੈਲਿਟੀ ਸਰੀ ਆ, ਸਰੀ ਕੁਛ ਨਹੀਂ ਕਰ ਸਕਦੀ। ਰਿਚਮੰਡ, ਵੈਨਕੂਵਰ ਜਿਹੜੀਆਂ ਮਿਊਂਸੀਪੈਲਿਟੀਜ਼ ਨੇ ਆਪਣੇ ਆਪ ਦੇ ਵਿੱਚ ਬਹੁਤਾ ਕੁਛ ਨਹੀਂ ਕਰ ਸਕਦੀਆਂ। ਸੋ ਇਸ ਕਰਕੇ ਜਿਹੜੀਆਂ ਪ੍ਰੋਬਲਮਸ ਨੇ ਕੁਛ ਇਹ, ਚਾਹੇ ਉਹ ਕ੍ਰਾਈਮ ਹੈ, ਚਾਹੇ ਹੋਮਲੈਸਨੈਸ ਆ, ਬੇਸ਼ੱਕ ਮੈਂਟਲ ਹੈਲਥ ਆ ਜਾਂ ਪਬਲਿਕ ਸੇਫਟੀ ਆ, ਇਹ ਉੱਪਰਲੇ ਪੱਧਰ ਦੇ ਉੱਤੇ ਜਾਂ ਤਾਂ ਸੂਬਾ ਸਰਕਾਰ ਇਹਨੂੰ ਠੀਕ ਕਰੇ ਤੇ ਜਾਂ ਜਿਹੜੀ ਫੈਡਰਲ ਸਰਕਾਰ ਆ, ਕੇਂਦਰ ਸਰਕਾਰ ਆ, ਉਹ ਇਹਨੂੰ ਠੀਕ ਕਰੇ, ਵੀ ਉਹਨਾਂ ਨੂੰ ਅਸਲ ਦੇ ਵਿੱਚ ਕਰਨ ਵਾਲੇ ਕੰਮ ਆ। ਹੁਣ ਇਹਦੇ ਵਿੱਚ ਇਹ ਦੱਸਿਆ ਗਿਆ ਕਿ ਹੋਮਲੈਸਨੈਸ ਨੂੰ ਕਿੱਦਾਂ ਟੈਕਲ ਕਰਨਾ। ਰਿਪੀਟ ਅਫੈਂਡਰਸ ਨੇ ਜਿਹੜੇ, ਇੱਕ ਬੰਦਾ ਇੱਕ ਵਾਰੀ ਜੁਰਮ ਕਰ ਦਿੰਦਾ, ਜ਼ਮਾਨਤ ਤੇ ਬਾਹਰ ਆ ਜਾਂਦਾ, ਫਿਰ ਉਸੇ ਕੰਮ 'ਚ ਪੈ ਜਾਂਦਾ। ਜਾਂ ਜਿਹੜੀ ਸਪੋਰਟਿਵ ਹਾਊਸਿੰਗ ਆ, ਉਹਦੇ ਤੇ ਕੀ ਕੀਤਾ ਜਾਣਾ ਚਾਹੀਦਾ। ਫੈਂਟਾਨਿਲ ਦੀ ਟ੍ਰੈਫਿਕਿੰਗ ਆ, ਫੈਂਟਾਨਿਲ ਇੰਨੀ ਮਾਰੂ ਨਸ਼ਾ ਜਿਹੜਾ ਇਸ ਵੇਲੇ ਆ ਰਿਹਾ, ਇਹਦਾ ਕੀ ਹੱਲ ਕੀਤਾ ਜਾਣਾ। ਮੈਂਟਲ ਹੈਲਥ ਟਰੀਟਮੈਂਟ ਜਾਂ ਜਿਹੜੀ ਖਾਸ ਕਰ ਪੇਂਡੂ ਇਲਾਕਿਆਂ ਦੇ ਵਿੱਚ ਜਿਹੜੇ ਕ੍ਰਾਈਮ ਆ, ਇਹਨੂੰ ਕਿੱਦਾਂ ਰੋਕਿਆ ਜਾ ਸਕਦਾ। ਬੀਸੀ ਨੇ ਥੋੜ੍ਹਾ ਚਿਰ ਪਹਿਲਾਂ ਰਿਪੋਰਟ ਕੀਤਾ 11.6 ਬਿਲੀਅਨ ਡਾਲਰ ਦਾ ਡੈਫੀਸਿਟ, ਜਿਹੜਾ ਇਸ ਵੇਲੇ ਸੇਫਟੀ ਪ੍ਰੋਗਰਾਮਾਂ ਦੇ ਲਈ ਫੰਡਿੰਗ ਨੂੰ ਹਾਰਡ ਬਣਾ ਰਿਹਾ। ਜਿਹੜਾ ਪਹਿਲਾਂ ਹੀ 11.6 ਬਿਲੀਅਨ ਡਾਲਰ ਦੇ ਘਾਟੇ 'ਚ ਚੱਲ ਰਿਹਾ, ਉਹ ਹੋਰ ਫੰਡਿੰਗ ਕੀ ਕਰ ਸਕਦੇ ਆ? ਹੁਣ ਜਿਹੜੇ ਮਤਲਬ ਲੋਕਲ ਲੀਡਰ ਹਜੇ ਵੀ ਕਹਿ ਰਹੇ ਕਿ ਸਾਨੂੰ ਪੈਸਾ ਤਾਂ ਹਜੇ ਵੀ ਚਾਹੀਦਾ ਆ। ਐਡਿਕਸ਼ਨ ਜਿਹੜਾ ਨਸ਼ਾ ਆ, ਇਹਦੇ ਉੱਤੇ ਬਹੁਤ ਕੰਮ ਕੀਤਾ ਗਿਆ, ਪਰ ਹਜੇ ਵੀ ਇਹ ਠੀਕ ਨਹੀਂ ਹੋ ਰਿਹਾ। ਦੱਸਿਆ ਇਹ ਜਾ ਰਿਹਾ ਕਿ ਜਿਹੜੇ ਕ੍ਰਾਈਮ ਕਰਨ ਵਾਲੇ ਨੇ, ਉਹ ਇਸ ਕਰਕੇ ਜੁਰਮ ਇਹਦੇ ਨਾਲ ਜੁੜਿਆ ਆ ਕਿਉਂਕਿ ਉਹ ਮਤਲਬ ਕਿਉਂਕਿ ਐਡਿਕਸ਼ਨ ਦੀ ਉਹਨਾਂ ਦੀ ਲੋੜ ਆ, ਹੁਣ ਉਹਨਾਂ ਨੂੰ ਡੀਟੌਕਸ ਕਰਨਾ ਚਾਹੀਦਾ, ਰਿਕਵਰੀ ਪ੍ਰੋਗਰਾਮ ਹੋਣੇ ਚਾਹੀਦੇ ਆ, ਲੌਂਗ ਟਰਮ ਕੇਅਰ ਹੋਣੀ ਚਾਹੀਦੀ ਆ। ਜਿਹੜਾ ਸਾਡਾ ਨਿਆਂ ਪ੍ਰਬੰਧ ਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਗੜਬੜ ਆ। ਜਿਹੜਾ ਅਰੈਸਟ ਟੂ ਚਾਰਜ ਰੇਟ ਆ, ਹੁੰਦਾ ਕੀ ਆ, ਇੱਕ ਵਿਅਕਤੀ ਕੋਈ ਪੁਲਿਸ ਨੂੰ ਲੱਗਦਾ ਵੀ ਇਹਨੇ ਇਹ ਕੰਮ ਕੀਤਾ ਆ, ਉਹਨੂੰ ਫੜਿਆ ਜਾਂਦਾ ਕਿ ਇਸ ਬੰਦੇ ਨੇ ਨਸ਼ਾ ਵੇਚਿਆ ਜਾਂ ਕੋਈ ਇਹਦੇ ਕੋਲ ਹਥਿਆਰ ਸੀ ਜਾਂ ਇਹਨੇ ਕੋਈ ਜੁਰਮ ਕੀਤਾ, ਕ੍ਰਾਈਮ ਕੀਤਾ। ਪੁਲਿਸ ਉਹਨੂੰ ਫੜਦੀ ਆ। ਉਹਨੂੰ ਫੜਨ ਤੋਂ ਬਾਅਦ ਉਹਦੇ ਤੇ ਚਾਰਜ ਲਾਏ ਜਾਂਦੇ ਆ ਕਿ ਇਸ ਬੰਦੇ ਨੇ ਆਹ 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 ਜੁਰਮ ਕੀਤਾ। ਉਹ ਜੁਰਮ ਜਿਹੜੇ ਚਾਰਜ ਲਾਏ ਜਾਂਦੇ, ਫਿਰ ਅਦਾਲਤ ਉਹਦੀ ਅਪਰੂਵਲ ਦਿੰਦੀ ਆ ਕਿ ਹਾਂਜੀ ਠੀਕ ਆ, ਇਹਦੇ ਉੱਤੇ ਇਹ ਚਾਰਜ ਲਾ ਦਿਓ। ਹਾਲਾਂਕਿ ਉਹ ਦੋਸ਼ੀ ਨਹੀਂ ਬਣਿਆ, ਚਾਰਜ ਲਾ ਦਿਓ ਮਤਲਬ ਦੋਸ਼ ਆਇਦ ਕਰ ਦਿਓ ਇਹਦੇ ਉੱਤੇ ਵੀ ਇਸ ਬੰਦੇ ਨੇ ਆਹ ਕੰਮ ਦੇ ਦੋਸ਼ ਇਹਦੇ ਤੇ ਲੱਗੇ ਆ। ਫਿਰ ਉਹਦੇ ਤੋਂ ਬਾਅਦ ਸੁਣਵਾਈ ਹੁੰਦੀ ਆ ਉਹ ਬੰਦੇ ਦੀ, ਦੂਜੀ ਧਿਰ ਦੀ, ਵਕੀਲਾਂ ਦੀ ਬਹਿਸ, ਤੇ ਫਿਰ ਫੈਸਲਾ ਹੁੰਦਾ ਵੀ ਇਹ ਬੰਦਾ ਦੋਸ਼ੀ ਆ ਤੇ ਇਹਨੂੰ ਸਜ਼ਾ ਦੇ ਦਿਓ, ਜੇਲ੍ਹ 'ਚ ਦੇ ਦਿਓ, ਜੁਰਮਾਨਾ ਦੇ ਦਿਓ, ਜੇ ਨਹੀਂ ਦੋਸ਼ੀ ਤਾਂ ਇਹਨੂੰ ਜਿਹੜਾ ਬਰੀ ਕਰ ਦਿਓ। ਹੁਣ ਇਹ ਸਾਰੇ ਕੁਛ ਦੇ ਵਿੱਚ ਹੁੰਦਾ ਕੀ ਆ, ਅਰੈਸਟ ਟੂ ਚਾਰਜ ਰੇਟ ਆ ਜਿਹੜਾ, ਮਤਲਬ ਜਿੰਨੇ ਫੜੇ ਤੇ ਜਿੰਨੇ ਚਾਰਜ ਕੀਤੇ ਗਏ, BC ਦੇ ਵਿੱਚ ਸਭ ਤੋਂ ਘੱਟ ਆ, 40% ਆ ਪਿਛਲੇ 10 ਸਾਲਾਂ ਦੇ ਵਿੱਚ ਰਹਿ ਗਿਆ, ਵੀ ਜਿੰਨੇ ਅਰੈਸਟ ਕੀਤੇ ਆ ਤੇ ਜਿੰਨੇ ਚਾਰਜ ਹੋਏ ਆ, ਉਹ 40% ਰੇਟ ਆ। ਸੋ ਕਿਉਂਕਿ ਪ੍ਰੋਸੀਕਿਊਟਰਸ ਹੈ ਨਹੀਂ, ਉਹਦੇ ਨਾਲ ਡਿਲੇ ਹੁੰਦਾ ਤੇ ਬਹੁਤ ਵਾਰੀ ਇਹ ਡ੍ਰੌਪ ਹੋ ਜਾਂਦੇ ਉਸੇ ਤਰੀਕੇ ਦੇ ਨਾਲ, ਕਿਉਂਕਿ ਚਾਰਜ ਆਮ ਤੌਰ ਦੇ ਉੱਤੇ ਅੱਗੇ ਹੁੰਦੇ ਹੀ ਨਹੀਂ। ਜਿਹੜੀ ਪੁਲਿਸ ਆ ਉਹਨੂੰ ਫਿਰ ਲੱਗਦਾ ਵੀ ਕਿ ਅਸੀਂ ਅਰੈਸਟ ਵੀ ਕਰਨ ਦੇ ਵਿੱਚੋਂ ਥੋੜ੍ਹਾ ਜਿਹਾ ਹਿਚਕਚਾ ਜਾਂਦੇ ਆ, ਜਾਂ ਜਿਹੜੇ ਚਾਰਜ ਉਹ ਲਾਉਂਦੇ ਜਿਹੜੇ ਹੁਣ, ਮਤਲਬ ਹੁਣ ਜਦੋਂ ਪੁਲਿਸ ਵਾਲੇ ਨੂੰ ਪਤਾ ਵੀ ਮੈਂ ਫੜ ਲਿਆ ਇਹਨੂੰ, ਫੜ ਕੇ ਮੈਂ ਅੱਗੇ ਜਾ ਕੇ ਤੇ ਚਾਰਜ ਲਾਤੇ ਤੇ ਚਾਰਜ ਹੀ ਨਹੀਂ ਸਿੱਧ ਹੋਏ, ਉਹ ਮੈਂ ਫੜਨਾ ਹੀ ਕਾਹਨੂੰ ਆ, ਪਹਿਲਾਂ ਮੈਂ ਫੜੂੰਗਾ ਫਿਰ ਚਾਰਜ ਲਾਊਂਗਾ, ਕਰ ਕਰਾ ਕੇ ਹੋਣਾ ਤੇ ਕੁਛ ਵੀ ਨਹੀਂ। ਉਹ ਹੈਜ਼ੀਟੇਟ ਕਰਨ ਲੱਗ ਜਾਂਦੇ ਫਿਰ ਇਸ ਮਾਮਲੇ ਦੇ ਵਿੱਚ। ਲੋਕਾਂ ਦੇ ਵਿੱਚ ਜਿਹੜਾ ਡਰ ਆ, ਜੇ ਜਿਹੜੇ ਜਿਹੜੇ ਅਫੀਸ਼ੀਅਲ ਕ੍ਰਾਈਮ, ਇੱਕ ਹੁੰਦਾ ਕਿ ਅੰਕੜੇ ਦੱਸਦੇ ਆ ਕਿ ਇੰਨੇ ਕਤਲ ਹੋਏ ਸੀ ਆ ਲੋਅਰ ਮੇਨਲੈਂਡ ਦੇ ਵਿੱਚ ਜਾਂ ਉੱਥੇ ਐਤਕੀ ਇੰਨੇ ਹੋਏ ਆ, ਉਹ ਥੱਲੇ ਨੂੰ ਆ ਰਿਹਾ, ਡਿਕਲਾਈਨ ਆ ਕੁਛ ਇਲਾਕਿਆਂ ਦੇ ਵਿੱਚ, ਪਰ ਲੋਕ ਫੇਰ ਵੀ ਫੀਲ ਜਿਹੜਾ ਸੇਫ ਨਹੀਂ ਕਰ ਰਹੇ, ਉਹਨਾਂ ਨੂੰ ਲੱਗਦਾ ਨਹੀਂ ਕਿ ਅਸੀਂ ਸੁਰੱਖਿਅਤ ਆ, ਭਾਵੇਂ ਕਿ ਜਿਹੜੇ ਸਟੈਟ ਆ ਉਹ ਦੱਸਦੇ ਆ ਕਿ ਅੰਕੜੇ ਥੱਲੇ ਆ ਰਹੇ ਆ। ਸੋ ਹੁਣ ਜਿਹੜੇ ਮੰਨਿਆ ਜਾ ਰਿਹਾ ਕਿ ਪੁਲਿਸ ਆਫੀਸਰਸ ਨੇ ਉਹ ਹਾਈ ਕ੍ਰਾਈਮ ਏਰੀਆਜ਼ ਦੇ ਵਿੱਚ ਜ਼ਿਆਦਾ ਹੋਣਾ ਚਾਹੀਦਾ, ਪਲੱਸ ਜਿਹੜਾ ਜਸਟਿਸ ਪ੍ਰੋਸੈਸ ਆ ਉਹ ਤੇਜ਼ ਹੋਣਾ ਚਾਹੀਦਾ ਇਹ ਸਾਰੇ ਕੁਝ ਦੇ ਵਿੱਚ। ਸੋ ਜਿਹੜਾ ਮਿਊਂਸੀਪੈਲਿਟੀਜ਼ ਆ ਉਹ ਚਾਹੁੰਦੀਆਂ ਆ ਕਿ ਕੋਆਰਡੀਨੇਟ ਕਰਨ ਹਾਊਸਿੰਗ ਦੇ ਉੱਤੇ, ਹੈਲਥ ਕੇਅਰ ਦੇ ਉੱਤੇ, ਐਡਿਕਸ਼ਨ ਟਰੀਟਮੈਂਟ ਦੇ ਉੱਤੇ ਤੇ ਜਿਹੜੇ ਜਸਟਿਸਿਸ ਆ ਇਸ ਸਾਰੇ ਕੰਮ ਦੇ ਉੱਤੇ। ਸੋ ਜਿਹੜੀ ਐਨਫੋਰਸਮੈਂਟ ਆ ਇਹਦੇ ਉੱਤੇ ਹੁਣ ਦੇਖੋ ਮੀਟਿੰਗ ਤੋਂ ਬਾਅਦ ਕੀ ਇਹਦੇ ਵਿੱਚੋਂ ਗੱਲਾਂ ਬਾਤਾਂ ਹੋਰ ਸਾਹਮਣੇ ਆਉਂਦੀਆਂ।
ਅਗਲੀ ਗੱਲਬਾਤ ਕੈਨੇਡਾ ਦੇ ਵਿੱਚ ਮਹਿੰਗਾਈ ਦੇ ਨਾਲ ਸੰਬੰਧਿਤ ਆ। ਲੋਕ, ਖਬਰ ਆ ਰਹੀ ਆ ਕਿ ਬਾਹਰ ਖਾਣਾ ਘੱਟ ਖਾ ਰਹੇ ਆ। 75% ਕੈਨੇਡੀਅਨ ਰੈਸਟੋਰੈਂਟ ਦੇ ਵਿੱਚ ਘੱਟ ਜਾ ਰਹੇ ਆ ਆਮ ਨਾਲੋਂ, ਕਿਉਂਕਿ ਲਿਵਿੰਗ ਕਾਸਟ ਬਹੁਤ ਜ਼ਿਆਦਾ ਆ। ਜਿਹੜੇ ਯੰਗ ਨੇ ਉਹ ਸਭ ਤੋਂ ਵੱਧ ਕੱਟ ਬੈਕ ਕਰ ਰਹੇ ਆ ਇਸ ਵੇਲੇ। 18 ਤੋਂ 34 ਸਾਲਾਂ ਵਾਲੇ 80% ਤੋਂ ਜ਼ਿਆਦਾ ਲੋਕ ਖਾਣਾ ਬਾਹਰ ਘੱਟ ਖਾ ਰਹੇ ਆ। ਮਹਿੰਗਾਈ ਦਾ ਅਸਰ ਜਾਂ ਜਿਹੜਾ ਅਫੋਰਡੇਬਿਲਟੀ ਆ ਜਾਂ ਜਿਹੜਾ ਕਹਿ ਲਓ ਕਿ ਜਿਹੜੀ ਲਿਵਿੰਗ ਕਾਸਟ ਆ ਬੇਸਿਕਲੀ, ਉਹਦਾ ਅਸਰ ਇੱਦਾਂ ਨਜ਼ਰ ਆਉਂਦਾ। ਰੈਸਟੋਰੈਂਟ ਵਿਹਲੇ ਪਏ ਨੇ, ਖਾਸ ਕਰ ਜਿਹੜਾ ਯੂਥ ਆ 14 18 ਸਾਲਾਂ ਤੋਂ 34 ਵਾਲੇ। ਤੁਸੀਂ ਪਲਾਜ਼ਿਆਂ ਦੇ ਵਿੱਚ ਨਿਗਾਹ ਮਾਰ ਕੇ ਦੇਖੋ, ਪਾਰਕਿੰਗ ਜਿਹੜੀ ਆ ਉਹਦੇ ਉੱਤੇ ਵੀ ਅਸਰ ਪਿਆ ਹੋਊਗਾ ਤੁਹਾਨੂੰ, ਘੱਟ ਗੱਡੀਆਂ ਦਿਸਦੀਆਂ, ਲੋਕ ਭੀੜ ਘੱਟ ਦਿਸਦੀ ਆ, ਲੋਕ ਘੱਟ ਜਾ ਰਹੇ ਆ ਬਾਹਰ ਕਿਉਂਕਿ ਪੈਸੇ ਹੈ ਨਹੀਂ। ਇਹ ਜਾਂ ਜਿਹਦੇ ਕੋਲੇ ਹੈਗੇ ਆ ਉਹ ਖਰਚਣਾ ਨਹੀਂ ਚਾਹੁੰਦਾ। ਉਹਨੂੰ ਇਹ ਆ ਕਿ ਅਨਸਰਟਨਟੀ ਆ, ਕੱਲ੍ਹ ਨੂੰ ਕੀ ਹੋ ਜਾਣਾ ਪਤਾ ਕੋਈ ਨਹੀਂ, ਕੀਮਤਾਂ ਕਿੱਧਰ ਨੂੰ ਜਾਣੀਆਂ, ਕੀ ਹੋਣਾ ਆ। ਇੰਟਰਸਟ ਰੇਟ ਇਸੇ ਕਰਕੇ ਥੱਲੇ ਲਿਆਂਦੇ ਜਾ ਰਹੇ ਆ। ਪਿਛਲੇ ਬੁੱਧਵਾਰ ਜਿਹੜੀ ਮੀਟਿੰਗ ਹੋਈ ਸੀ ਬੈਂਕ ਆਫ ਕੈਨੇਡਾ ਦੀ, ਉਹਦੇ ਚ ਇੰਟਰਸਟ ਰੇਟ 0.25% ਇਸੇ ਕਰਕੇ ਕੱਟ ਕੀਤਾ ਗਿਆ ਸੀ ਤਾਂ ਕਿ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਲੋਕ ਪੈਸਾ ਖਰਚਣ। ਜਿਹੜਾ ਰੈਸਟੋਰੈਂਟ ਇੰਡਸਟਰੀ ਆ, ਖਾਸ ਤੌਰ ਦੇ ਉੱਤੇ ਜਿਹੜੇ ਰੈਸਟੋਰੈਂਟਸ ਕੈਨੇਡਾ ਦੇ CEO ਨੇ, ਉਹ ਇਹ ਕਹਿੰਦੇ ਆ ਕਿ ਇਹ ਬਹੁਤ ਇੱਕ ਅਲਾਰਮਿੰਗ ਟ੍ਰੈਂਡ ਆ ਫੂਡ ਇੰਡਸਟਰੀ ਦੇ ਵਿੱਚ। ਮਤਲਬ ਇਹ ਚੇਤਾਵਨੀ ਹੈ ਇੱਕ ਸਿੱਧੀ ਸਿੱਧੀ ਕਿ ਉਹਨਾਂ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਜਿਹੜੇ ਕਸਟਮਰ ਨੇ ਇਸ ਵੇਲੇ ਉਹ ਜ਼ਿਆਦਾ ਸਸਤੀਆਂ ਆਪਸ਼ਨਸ ਦੇਖ ਰਹੇ ਆ, ਫਾਸਟ ਫੂਡ ਨੂੰ ਚੂਜ਼ ਕਰ ਰਹੇ ਆ ਜਾਂ ਜਿਹੜਾ ਬਹੁਤ ਮਹਿੰਗਾ ਡਿਨਰ ਕਰਨ ਦੇ ਥਾਂ ਦੇ ਉੱਤੇ ਬ੍ਰੇਕਫਾਸਟ ਕਰਨ ਬਾਹਰ ਚਲੇ ਜਾਂਦੇ ਆ। ਮਤਲਬ ਓਵਰਆਲ ਟ੍ਰੈਂਡ ਜਿਹੜਾ ਉਹ ਥੱਲੇ ਨੂੰ ਜਾ ਰਿਹਾ। ਰੈਸਟੋਰੈਂਟ ਦੇ ਉੱਤੇ ਬਹੁਤ ਵੱਡਾ ਜਿਹੜਾ ਫੂਡ ਦੇ ਉੱਤੇ, ਫੂਡ ਮਹਿੰਗਾ ਆ ਇਸ ਵੇਲੇ, ਆਪਾਂ ਸਾਰੇ ਜਾਣਦੇ ਹਾਂ, ਲੇਬਰ ਮਹਿੰਗੀ ਆ, ਇਹ ਬਹੁਤ ਵੱਡਾ ਇਸ਼ੂ ਆ, ਇੰਸ਼ੋਰੈਂਸ ਦੀ ਕਾਸਟ ਵਧੀ ਆ, ਮਤਲਬ ਸਾਰਾ ਕੁਝ ਡਬਲ ਡਿਜਿਟ ਦੇ ਵਿੱਚ ਉੱਤੇ ਚਲੇ ਗਿਆ। ਜਿਹੜੀ ਪ੍ਰੋਫਿਟ ਆ, ਜੂਨ 2025 ਦੇ ਵਿੱਚ 41% ਰੈਸਟੋਰੈਂਟ ਜਿਹੜੇ ਨੇ ਉਹ ਜਾਂ ਤਾਂ ਪੈਸਾ ਲੂਜ਼ ਕਰ ਰਹੇ ਸੀ ਜਾਂ ਜਿਹੜੇ ਆ ਉਹ ਬ੍ਰੇਕ ਈਵਨ ਕਰ ਰਹੇ ਸੀ, ਮਤਲਬ ਬਰਾਬਰ ਬਰਾਬਰ ਉਹਨਾਂ ਦਾ ਪੂਰਾ ਪੂਰਾ ਸਰ ਰਿਹਾ ਸੀ। ਜੂਨ 2025 ਤੱਕ 41%, ਲਗਭਗ ਅੱਧੇ ਰੈਸਟੋਰੈਂਟ ਹੋ ਜਾਂਦੇ ਆ, ਮਤਲਬ ਨਫੇ 'ਚ ਨਹੀਂ ਜਾ ਰਹੇ। ਹੁਣ ਪ੍ਰੈਸ਼ਰ ਜਿਹੜਾ ਇਹ ਆ ਕਿ ਕੀਮਤਾਂ ਵਧਾਉਣ ਦਾ ਉੱਤੇ ਪੈ ਰਿਹਾ। ਬਹੁਤ ਸਾਰੇ ਰੈਸਟੋਰੈਂਟ ਇਹ ਫੀਲ ਕਰਦੇ ਆ ਕਿ ਉਹਨਾਂ ਨੂੰ ਜਿਹੜੀ ਮੈਨਿਊ ਪ੍ਰਾਈਸਿਸ ਆ ਉਹ ਵਧਾਉਣੇ ਪੈਣਗੇ, ਭਾਵੇਂ ਕਿ ਉਹਦਾ ਦੂਜਾ ਰਿਸਕ ਇਹ ਆ ਕਿ ਕਸਟਮਰ ਲੂਜ਼ ਕਰ ਜਾਣਗੇ, ਕਸਟਮਰ ਜਾਣਗੇ ਹੀ ਨਹੀਂ ਉੱਥੇ ਜੇ ਕੀਮਤਾਂ ਹੋਰ ਵੱਧ ਗਈਆਂ। ਜਿਹੜਾ ਪੈਸਾ ਬਚਾਉਣ ਦੇ ਲਈ ਕੁਛ ਨੇ ਕੀ ਕੀਤਾ, ਸਟਾਫ ਕੱਟ ਕਰ ਦਿੱਤਾ ਜਿਹੜੇ, ਜਾਂ ਉਹਨਾਂ ਦੇ ਘੰਟੇ ਘਟਾ ਦਿੱਤੇ EMPLOYEES ਦੇ। ਰੈਸਟੋਰੈਂਟਸ ਨੇ ਆਪਣੇ ਮੈਨਿਊ ਐਡਜਸਟ ਕਰ ਲਿਆ ਇਸ ਵੇਲੇ ਕਿ ਜਿਹੜੀਆਂ ਕੁਛ ਸਸਤੀਆਂ ਚੀਜ਼ਾਂ ਆ ਜਾਂ ਸਿੰਪਲ ਜਿਹੀਆਂ ਚੀਜ਼ਾਂ ਆ ਜਿਹੜੀਆਂ ਕਾਸਟ ਨੂੰ ਮੈਨੇਜ ਕਰ ਸਕਦੀਆਂ, ਉਹਨਾਂ ਨੂੰ ਜ਼ਿਆਦਾ ਪਾਇਆ ਜਾਵੇ। ਔਰ ਘੰਟੇ ਘਟਾ ਦਿੱਤੇ ਗਏ ਆ ਰੈਸਟੋਰੈਂਟਸ ਦੇ ਵਿੱਚ, ਖਾਸ ਤੌਰ ਤੇ ਇੱਕ ਵੱਡੀ ਤਬਦੀਲੀ ਆ। ਬਹੁਤ ਸਾਰੇ ਆਪਰੇਟਿੰਗ ਆਵਰਸ ਕੱਟ ਕਰ ਦਿੱਤੇ ਉਹਨਾਂ ਨੇ, ਕਿਉਂਕਿ ਸਰਵਾਈਵ ਕਰਨ ਦੇ ਲਈ ਉਹ ਜਿਹੜੇ ਐਕਸਪੈਂਸਸ ਨੇ, ਉਹਨੂੰ ਕੱਟ ਕਰਨਾ ਜ਼ਰੂਰੀ ਹੈ। ਸੋ ਮਹਿੰਗਾਈ ਤੇ ਲੋਕਾਂ ਦਾ ਪੈਸਾ ਨਾ ਖਰਚਣਾ, ਕੈਨੇਡਾ ਦੀ ਬਹੁਤ ਵੱਡੀ ਇੰਡਸਟਰੀ ਆ ਇਹ ਰੈਸਟੋਰੈਂਟ ਇੰਡਸਟਰੀ, ਇਹਦੇ ਉੱਤੇ ਮਾੜਾ ਅਸਰ ਇਸ ਵੇਲੇ ਪੈ ਰਿਹਾ। ਅੰਟੈਰੀਓ ਦੇ ਸੋਲਿਸਿਟਰ ਜਨਰਲ ਤੇ ਅਟਾਰਨੀ ਜਨਰਲ ਨੇ ਇੱਕ ਲੈਟਰ ਭੇਜੀ ਆ ਆਟਵਾ ਨੂੰ। ਉਸ ਚਿੱਠੀ ਦੇ ਵਿੱਚ ਇਹ ਕਿਹਾ ਕਿ ਜਿਹੜੇ ਜ਼ਮਾਨਤ ਦੇ ਉੱਤੇ ਤੁਸੀਂ ਸਖਤੀ ਕਰੋ ਤੇ ਜਿਹੜਾ ਕਿਸੇ ਨੂੰ ਸਜ਼ਾ ਦੇਣੀ ਆ ਜਿਹੜੀ, ਉਹਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਸਖਤੀ ਕੀਤੀ ਜਾਵੇ, ਕਿਉਂਕਿ ਹੱਥ ਵੱਸ ਤੇ ਕੇਂਦਰ ਸਰਕਾਰ ਦੇ ਜਾਂ ਉਹਨੇ ਕਿੱਦਾਂ ਤਬਦੀਲੀ ਕਰਨੀ ਆ। ਉਹਨਾਂ ਨੇ ਇਹ ਕਿਹਾ ਕਿ ਮੈਂਡੇਟਰੀ ਮਿਨੀਮਮ ਜੇਲ੍ਹ ਸੈਂਟੈਂਸ ਹੋਵੇ, ਉਹਨੂੰ ਰੀਸਟੋਰ ਕਰੋ, ਦੁਬਾਰਾ ਸ਼ੁਰੂ ਕਰੋ ਸੀਰੀਅਸ ਕ੍ਰਾਈਮਸ ਦੇ ਲਈ। ਜਿਹੜਾ ਕੁਝ ਜਿਹੜੇ ਸੀਰੀਅਸ ਕ੍ਰਾਈਮ ਨੇ, ਉਹਨਾਂ ਲਈ ਜ਼ਮਾਨਤ ਨਹੀਂ ਹੋਣੀ ਚਾਹੀਦੀ, ਇਹ ਕਹਿ ਰਿਹਾ ਅੰਟੈਰੀਓ। ਅਸਲ 'ਚ ਬਹੁਤ ਸਾਰੇ ਪ੍ਰੋਵਿੰਸ ਪਹਿਲਾਂ ਵੀ ਕਹਿ ਰਹੇ, ਅੰਟੈਰੀਓ ਨੇ ਖਾਸ ਕਰਕੇ ਹੁਣ ਕਿਹਾ ਕਿ ਲੋਕ ਜਿਹਨਾਂ ਨੂੰ ਚਾਰਜ ਕੀਤਾ ਗਿਆ, ਮੰਨ ਲਓ ਮਰਡਰ ਕਰਤਾ ਕਿਸੇ ਨੇ, ਕਿਸੇ ਨੇ ਕੋਈ ਮਨੁੱਖੀ ਤਸਕਰੀ ਕੀਤੀ ਹੈ, ਕਿਸੇ ਨੇ ਡਰੱਗ ਟ੍ਰੈਫਿਕਿੰਗ ਕੀਤੀ ਹੈ, ਕਿਸੇ ਨੇ ਕੋਈ ਗਨ ਕ੍ਰਾਈਮ ਕੀਤਾ, ਕਿਸੇ ਨੇ ਕੋਈ ਕਾਰਾਂ ਖੋਹੀਆਂ ਕਿਸੇ ਦੀਆਂ ਸ਼ਰੇਆਮ, ਕੋਈ ਕਿਸੇ ਦੇ ਘਰ ਦੇ ਵਿੱਚ ਵੜ ਗਿਆ, ਉੱਥੇ ਜਾ ਕੇ ਉਹ ਲੁੱਟਮਾਰ ਕੀਤੀ ਹੈ, ਜਾਂ ਕੋਈ ਆਪਣੇ ਪਾਰਟਨਰ ਨਾਲ ਵਾਇਲੈਂਸ ਕੀਤੀ ਆ, ਇਹਨਾਂ ਨੂੰ ਇਹ ਬੰਦੇ ਜ਼ਮਾਨਤ ਦੇ ਲਈ ਯੋਗ ਹੀ ਨਹੀਂ ਹੋਣੇ ਚਾਹੀਦੇ, ਵੀ ਇਹਨਾਂ ਦੀ ਜ਼ਮਾਨਤ ਦਾ ਨਿਯਮ ਹੀ ਨਹੀਂ ਹੋਣਾ ਚਾਹੀਦਾ, ਵੀ ਇਹਨਾਂ ਨੂੰ ਜ਼ਮਾਨਤ ਦੇਣੀ ਨਹੀਂ ਚਾਹੀਦੀ। ਦੂਜਾ, ਜਿਹੜੇ ਰਿਪੀਟ ਅਫੈਂਡਰਸ ਨੇ, ਇਹ ਵੀ ਉਹਨਾਂ ਨੇ ਕਿਹਾ ਕਿ ਜਿਹੜੀਆਂ 3 ਸਟ੍ਰਾਈਕ ਰੂਲ ਹੋਣਾ ਚਾਹੀਦਾ ਰਿਪੀਟ ਅਫੈਂਡਰਸ ਲਈ, ਜਿਹੜੇ ਸੀਰੀਅਸ ਕ੍ਰਾਈਮ ਆ ਉਹ ਆਟੋਮੈਟਿਕਲੀ ਬੇਲ ਡਿਨਾਈ ਹੋ ਜਾਵੇ। ਮਤਲਬ ਇੱਕ ਬੰਦੇ ਨੇ ਇੱਕ ਵਾਰੀ ਕੰਮ ਕੀਤਾ ਜ਼ਮਾਨਤ, ਜਿਹੜਾ ਕੋਈ ਜੁਰਮ ਕੀਤਾ ਜ਼ਮਾਨਤ ਹੋ ਗਈ, ਦੂਜੀ ਵਾਰੀ ਕੀਤਾ, ਮਤਲਬ ਇਹ ਆਟੋਮੈਟਿਕਲੀ ਬਾਅਦ ਦੇ ਵਿੱਚ ਡਿਨਾਈ ਹੋ ਜਾਵੇ ਵੀ ਉਹ ਬੇਲ ਹੋ ਹੀ ਨਹੀਂ ਸਕਦੀ, ਜਿਹੜੇ ਰਿਪੀਟ ਅਫੈਂਡਰਸ ਨੇ ਬਾਰ-ਬਾਰ ਉਹੀ ਕੰਮ ਕਰ ਰਹੇ। ਔਰ ਆਪਾਂ ਜਾਣਦੇ ਹਾਂ ਕਿ ਕਿੰਨੀ ਕਿੰਨੀ ਵਾਰੀ ਜੁਰਮ ਕਰਕੇ ਲੋਕ ਜ਼ਮਾਨਤਾਂ ਦੇ ਉੱਤੇ ਬਾਹਰ ਆ ਰਹੇ ਆ। ਅੰਟੈਰੀਓ ਨੇ ਇਹ ਵੀ ਸੁਜੈਸਟ ਕੀਤਾ ਕਿ ਲੋਕ ਜਿਹੜੇ ਜ਼ਮਾਨਤ ਦੇ ਉੱਤੇ ਛੱਡੇ ਵੀ ਜਾਂਦੇ ਆ ਕਿਸੇ ਸੀਰੀਅਸ ਕ੍ਰਾਈਮ ਦੇ ਲਈ, ਉਹਨਾਂ ਨੂੰ ਐਂਕਲ ਮੋਨੀਟਰ ਪਾਉਣਾ ਚਾਹੀਦਾ ਟਰੈਕ ਕਰਨ ਦੇ ਲਈ। ਬੰਦੇ ਨੂੰ ਜ਼ਮਾਨਤ ਦੇ ਵੀ ਦਿੱਤੀ ਤਾਂ ਉਹਦੇ ਗਿੱਟੇ ਦੇ ਵਿੱਚ ਉਹ ਕੜਾ ਜਿਹਾ ਪਾ ਕੇ ਰੱਖੋ, ਜਿਹਦੇ ਨਾਲ ਤੁਹਾਨੂੰ ਪਤਾ ਲੱਗ ਸਕੇ ਵੀ ਬੰਦਾ ਕਿੱਥੇ ਆ ਤੇ ਇਸ ਵੇਲੇ ਕਰ ਕੀ ਰਿਹਾ ਅਸਲ ਦੇ ਵਿੱਚ। ਇਹ ਵੀ ਇੱਕ ਵੱਡਾ ਮਾਮਲਾ ਆ। ਇਹਦਾ ਰੀਜ਼ਨ ਆ ਇਹਦੇ ਪਿੱਛੇ ਕਿਉਂ ਜਿਹੜਾ ਅੰਟੈਰੀਓ ਇਸ ਵੇਲੇ ਆਟਵਾ ਨੂੰ ਇਹ ਕਹਿ ਰਿਹਾ ਆ, ਕਿਉਂਕਿ ਬਹੁਤ ਸਾਰੇ ਹਾਈ ਪ੍ਰੋਫਾਈਲ ਕ੍ਰਾਈਮ ਆ ਜਿਹੜੇ ਕਮਿਟ ਕੀਤੇ ਲੋਕਾਂ ਨੇ ਤੇ ਉਹ ਬਾਅਦ ਦੇ ਵਿੱਚ ਜ਼ਮਾਨਤ ਦੇ ਉੱਤੇ ਬਾਹਰ ਆ ਗਏ, ਜਿਹਨਾਂ ਦੇ ਵਿੱਚ ਇੱਕ ਰੀਸੈਂਟ ਕੇਸ ਆ, 12 ਸਾਲ ਦਾ ਲੜਕਾ ਜਿਹਨੂੰ ਚਾਰਜ ਕੀਤਾ ਗਿਆ ਅਟੈਂਪਟ ਮਰਡਰ ਇੱਥੇ ਮਾਰਖਮ ਦੇ ਵਿੱਚ। ਫੋਰਡ ਦੀ ਪੋਜੀਸ਼ਨ ਇਸ ਮਾਮਲੇ ਦੇ ਵਿੱਚ, ਪ੍ਰੀਮੀਅਰ ਡੱਗ ਫੋਰਡ ਇਹ ਕਹਿ ਰਹੇ ਆ ਕਿ ਬੇਲ ਸਿਸਟਮ ਸਾਡਾ ਟੁੱਟ ਚੁੱਕਿਆ ਹੈ, ਕਿਤੇ ਜਿਹੜੇ ਵਾਇਲੈਂਟ ਰਿਪੀਟ ਅਫੈਂਡਰਸ ਨੇ, ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾਣਾ ਚਾਹੀਦਾ ਕਮਿਊਨਿਟੀਜ਼ ਦੇ ਵਿੱਚ, ਉਹ ਅੰਦਰ ਹੀ ਰਹਿਣੇ ਚਾਹੀਦੇ ਆ। ਹੁਣ ਇਸ ਗੱਲ ਦੇ ਉੱਤੇ ਅਸਰ ਕਿੰਨਾ ਕੁ ਹੁੰਦਾ ਤੇ ਕੀ ਕੀਤਾ ਜਾਂਦਾ, ਇਹ ਦੇਖਣ ਵਾਲੀ ਗੱਲ ਹੋਊਗੀ। ਜਸਟਿਸ ਮਿਨਿਸਟਰ ਜਿਹੜੇ ਸ਼ਾਨ ਫਰੇਜ਼ਰ ਨੇ, ਉਹਨਾਂ ਨੇ ਵੀ ਇਹ ਕਨਫਰਮ ਕੀਤਾ ਕਿ ਨਵਾਂ ਫੈਡਰਲ ਜਿਹੜਾ ਲੈਜਿਸਲੇਸ਼ਨ ਆ ਬੇਲ ਦੇ ਉੱਤੇ ਤੇ ਸੈਂਟੈਂਸਿੰਗ ਦੇ ਉੱਤੇ ਆ, ਉਹ ਅਗਲੇ ਮਹੀਨੇ ਅਸੀਂ ਇੰਟਰੋਡਿਊਸ ਕਰ ਰਹੇ ਹਾਂ ਤੇ ਹੋ ਸਕਦਾ ਉਹ ਇਹ ਕਾਰਵਾਈ ਦੇ ਉੱਤੇ ਜਿਹੜੀ ਇਸ ਗੱਲ ਦੇ ਉੱਤੇ ਕਾਰਵਾਈ ਕਰਨ। ਸੋ ਅੰਟੈਰੀਓ ਦੀ ਰੈਕਮੈਂਡੇਸ਼ਨ ਆ ਉਹ ਜਿਹੜੀ ਕਿਉਂਕਿ ਫੈਡਰਲ ਕੰਜ਼ਰਵੇਟਿਵ ਆ, ਉਹਨਾਂ ਦੇ ਨਾਲ ਵੀ ਹੈਗੀ ਆ, ਤੇ ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਕਿ ਪਹਿਲੀ ਜਿਹੜੀ ਲਿਬਰਲ ਸਰਕਾਰ ਨੂੰ ਕਿ ਇਹਨਾਂ ਨੇ ਬੇਲ ਦੇ ਉੱਤੇ ਜਾਂ ਜ਼ਮਾਨਤ ਵਾਲੇ ਕੰਮ ਦੇ ਉੱਤੇ ਕੰਜ਼ਰਵੇਟਿਵ ਵੀ ਕਹਿੰਦੇ ਆਏ ਆ ਕਿ ਉਹਨਾਂ ਨੇ ਕੰਮ ਨਹੀਂ ਕੀਤਾ ਤੇ ਬਾਰ-ਬਾਰ ਉਹੀ ਬੰਦੇ ਜਿਹੜੇ ਉਹ ਬਾਹਰ ਆ ਰਹੇ ਆ ਜੁਰਮ ਕਰਕੇ। ਹੁਣ ਜਿਹੜੀ ਦੂਜਾ ਇਹ ਆ ਕਿ ਅੰਟੈਰੀਓ ਨੇ ਪਹਿਲਾਂ ਹੀ ਕਿਹਾ ਕਿ 111 ਮਿਲੀਅਨ ਚਾਹੀਦਾ ਬੇਲ ਕੰਪਲਾਇੰਸ ਪ੍ਰੋਗਰਾਮ ਦੇ ਵਿੱਚ, ਪਰ ਇਹ ਵੀ ਕਿਹਾ ਉਹਨਾਂ ਨੇ ਕਿ ਜਿਹੜੇ ਫੈਡਰਲ ਨਿਯਮ ਆ ਉਹ ਜ਼ਿਆਦਾ ਸਖਤ ਹੋਣੇ ਚਾਹੀਦੇ ਆ। ਸੋ ਪਬਲਿਕ ਸੇਫਟੀ ਇਸ ਵੇਲੇ ਫੋਕਸ ਆ ਅੰਟੈਰੀਓ ਸਰਕਾਰ ਦੇ ਲਈ ਤੇ ਗੋਲ ਇਹ ਆ ਕਿ ਕਮਿਊਨਿਟੀਜ਼ ਨੂੰ ਪ੍ਰੋਟੈਕਟ ਕੀਤਾ ਜਾਵੇ, ਜਿਹੜੇ ਵਾਇਲੈਂਟ ਅਫੈਂਡਰਸ ਨੇ ਉਹਨਾਂ ਨੂੰ ਜੇਲ੍ਹ 'ਚ ਰੱਖਿਆ ਜਾਵੇ, ਜੇ ਬਾਹਰ ਆ ਤੇ ਉਹਨਾਂ ਦਾ ਪਤਾ ਹੋਵੇ ਇਹ ਕਿੱਥੇ ਆ, ਇਹਨਾਂ ਦੀਆਂ ਆਟੋਮੈਟਿਕਲੀ ਜ਼ਮਾਨਤਾਂ ਜਿਹੜੀਆਂ ਬਾਰ-ਬਾਰ ਜੁਰਮ ਕਰਨ ਵਾਲਿਆਂ ਦੀਆਂ ਉਹ ਕੈਂਸਲ ਕੀਤੀਆਂ ਜਾਣ। ਅਗਲੀ ਗੱਲਬਾਤ, ਬੀਸੀ ਦੇ ਵਿੱਚ ਜਿਹੜੇ ਸਮਾਰਟਫੋਨ ਨੇ ਉਹ ਬੈਨ ਨੇ, ਸਟੂਡੈਂਟ ਜਿਹੜੇ ਹੈਗੇ ਨਹੀਂ ਲਿਜਾ ਸਕਦੇ ਤੇ ਕਿਹਾ ਉਹਨਾਂ ਨੂੰ ਇਹ ਜਾਂਦਾ ਕਿ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸੇ ਵੇਲੇ ਵੀ ਤੁਸੀਂ ਸਮਾਰਟਫੋਨ ਆਪਣੇ ਕੋਲ ਨਹੀਂ ਰੱਖ ਸਕਦੇ। ਪਰ ਇੱਥੇ ਹੁਣ ਕਨਫਿਊਜ਼ਨ ਪੈਦਾ ਹੋਈ ਹੈ। ਇੱਕ ਚਿਲਾਵੈਕ ਦੇ ਵਿੱਚ ਕੁਝ ਮਾਪਿਆਂ ਨੇ ਇਹ ਕੰਸਰਨ ਸਾਹਮਣੇ ਲਿਆਂਦਾ। ਕਨਫਿਊਜ਼ਨ ਇਹ ਆ ਕਿ ਜਿਹੜੇ ਟੀਚਰਸ ਨੇ ਉਹ ਇਹ ਚਾਹੁੰਦੇ ਆ ਕਿ ਉਹ ਆਪਣੀਆਂ ਕੁਝ ਅਸਾਈਨਮੈਂਟ ਜਾਂ ਗਰੁੱਪ ਵਰਕ ਜਾਂ ਈਵਨ ਜਿਮ ਕਲਾਸਿਸ ਵੀ ਪੂਰੀਆਂ ਕਰਨ ਫੋਨ ਦੇ ਨਾਲ। ਫੋਨ ਦੀ ਹੁਣ ਮਤਲਬ ਅਲਾਉਡ ਨਹੀਂ ਹੈ ਉੱਥੇ। ਨੋ ਫੋਨ ਪਾਲਿਸੀ ਸਪਸ਼ਟ ਆ, ਪਰ ਉਹਦੇ ਨਾਲ ਜਿਹੜੀ ਅਸਲੀਅਤ ਆ, ਸਕੂਲਾਂ ਨੇ ਅਫੀਸ਼ੀਅਲੀ ਬੈਨ ਕੀਤੇ ਆ ਸੈੱਲਫੋਨ ਬੈਲ ਟੂ ਬੈਲ, ਮਤਲਬ ਸਵੇਰ ਦੀ ਘੰਟੀ ਤੋਂ ਲੈ ਕੇ ਛੁੱਟੀ ਵਾਲੀ ਘੰਟੀ ਤੱਕ ਤੁਸੀਂ ਕਿਸੇ ਵੇਲੇ ਵੀ ਫੋਨ ਨਹੀਂ ਵਰਤ ਸਕਦੇ, ਪਰ ਜਿਹੜੇ ਟੀਚਰਸ ਨੇ ਉਹ ਅਲਾਉ ਕਰ ਸਕਦੇ ਆ ਐਜੂਕੇਸ਼ਨਲ ਪਰਪਸ ਦੇ ਲਈ। ਹੁਣ ਇੱਥੇ ਕਨਫਿਊਜ਼ਨ ਆ ਜਿਹਦੇ ਨਾਲ ਮਿਕਸਡ ਮੈਸੇਜ ਆ ਰਿਹਾ। ਇੱਕ ਪਾਸੇ ਤੁਸੀਂ ਕਹਿ ਰਹੇ ਆ ਕਿ ਫੋਨ ਬੈਨ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਨਾਲ ਤੁਸੀਂ ਕਹਿ ਰਹੇ ਆ ਕਿ ਟੀਚਰ ਜੇ ਚਾਹਵੇ ਤਾਂ ਉਹ ਸੈੱਲਫੋਨ ਵਰਤੇ ਜਾ ਸਕਦੇ ਜੇ ਪੜ੍ਹਾਈ ਦੇ ਲਈ ਚਾਹੀਦੇ ਆ। ਹੁਣ ਇਹਦੇ ਨਾਲ ਮਿਕਸ ਮੈਸੇਜ ਜਿਹੜਾ ਜਾ ਰਿਹਾ ਆ। ਸਟੂਡੈਂਟ ਬਿਨਾਂ ਫੋਨ ਵਾਲਿਆਂ ਨੂੰ ਇਦਾਂ ਲੱਗਦਾ ਵੀ ਜਾਂ ਤਾਂ ਸ਼ਰਮਿੰਦਗੀ ਹੁੰਦੀ ਜਾਂ ਉਹ ਮਤਲਬ ਰਹਿ ਜਾਂਦੇ ਆ ਉਸ ਕੰਮ ਤੋਂ, ਸਪੈਸ਼ਲੀ ਜਿਹੜੇ ਪਰਿਵਾਰ ਆ ਜਿਹੜੇ ਅਫੋਰਡ ਹੀ ਨਹੀਂ ਕਰ ਸਕਦੇ ਫੋਨ, ਇੱਕ ਇੱਕ ਫੋਨ ਲੈ ਕੇ ਨਿਆਣੇ ਨੂੰ ਦੇਣਾ ਕਿਹੜਾ ਸੌਖਾ। ਹੁਣ ਸੋ ਜਿਹੜੀਆਂ ਕੁਛ ਥਾਵਾਂ ਦੇ ਉੱਤੇ ਜਿਹੜੀਆਂ ਇਹ ਟੈਬਲੇਟ ਆ ਉਹ ਦਿੱਤੀਆਂ ਜਾਂਦੀਆਂ। ਜਿਹੜੇ ਇਹ ਕਹਿ ਰਹੇ ਆ ਕਿ ਕੁਛ ਮਾਪੇ ਚਾਹੁੰਦੇ ਆ ਕਿ ਉਹਨਾਂ ਦੇ ਬੱਚੇ ਟੈਕਨੋਲੋਜੀ ਨੂੰ ਬਹੁਤ ਕੇਅਰਫੁਲੀ ਯੂਜ਼ ਕਰਨ ਜਾਂ ਨਾ ਬਿਨਾਂ ਲੋੜ ਤੋਂ ਯੂਜ਼ ਕਰਨ, ਤੇ ਉਹ ਫੋਕਸ ਕਰ ਰਹੇ ਆ ਜਿਹੜੀ ਰੀਅਲ ਲਾਈਫ ਫਰੈਂਡਸ਼ਿਪਸ ਆ ਜਾਂ ਆਊਟਡੋਰ ਐਕਟੀਵਿਟੀ ਦੇ ਉੱਤੇ। ਉਹਨਾਂ ਨੇ ਇਹੀ ਕਿਹਾ ਆ ਕਿ ਉਹਨਾਂ ਨੇ ਬੇਸਿਕ ਫੋਨ ਬੱਚੇ ਨੂੰ ਜੇ ਕਿਸੇ ਨੇ ਦਿੱਤਾ ਵੀ ਕੁਛ ਮਾਪਿਆਂ ਨੇ, ਤੇ ਬੇਸਿਕ ਫੋਨ ਦਿੱਤਾ ਆ ਜਿਹੜਾ ਕਿ ਉਹਨਾਂ ਦੀ ਸੇਫਟੀ ਲਈ ਆ, ਭਾਈ ਆਹ ਨੰਬਰ ਤੋਂ ਫੋਨ ਹੋ ਜਾਊਗਾ ਤੇ ਤੂੰ ਕਰ ਲਈਂ ਤੇ ਜਾਂ ਚੱਕ ਲਈਂ, ਨਾ ਕਿ ਸਮਾਰਟਫੋਨ ਦਿੱਤਾ ਆ। ਪ੍ਰੀਮੀਅਰ ਡੇਵਿਡ ਈਬੀ ਨੇ ਇੰਟਰੋਡਿਊਸ ਕੀਤਾ ਸੀ ਪ੍ਰੋਵਿੰਸ ਵਾਈਡ ਰੈਸਟ੍ਰਿਕਸ਼ਨ 2024 ਦੇ ਵਿੱਚ, ਤਾਂ ਕਿ ਜਿਹੜੇ ਬੱਚੇ ਆ ਬਿਨਾਂ ਡਿਸਟਰੈਕਸ਼ਨ ਤੋਂ ਸਿੱਖ ਸਕਣ, ਉਹਨਾਂ ਦਾ ਧਿਆਨ ਨਾ ਭਟਕੇ ਇੱਧਰ ਉੱਧਰ ਤੇ ਜ਼ਿਆਦਾ ਜਿਹੜੀਆਂ ਸੋਸ਼ਲ ਸਕਿੱਲਸ ਨੇ ਉਹ ਬਣਾ ਸਕਣ। ਹੁਣ ਚਿਲਾਵੈਕ ਸਕੂਲ ਦੇ ਵਿੱਚ ਫੋਨ ਚਾਹੀਦਾ ਆ, ਬੰਦ ਚਾਹੀਦਾ ਆ, ਪਰੇ ਕਿਤੇ ਰੱਖਿਆ ਹੋਣਾ ਚਾਹੀਦਾ ਆ। ਟੀਚਰਸ ਜਿਹੜੇ ਆ ਉਹ ਛੋਟ ਦੇ ਸਕਦੇ ਆ ਇਹਦੇ ਵਿੱਚ, ਜੇ ਉਹਨਾਂ ਨੂੰ ਲੱਗਦਾ ਕਿ ਜਿਹੜਾ ਡਿਵਾਈਸ ਆ ਉਹ ਯੂਜ਼ਫੁੱਲ ਆ ਕਲਾਸ ਦੇ ਵਿੱਚ। ਹੁਣ ਸਕੂਲ ਦੇ ਜਿਹੜੇ ਕਾਉਂਸਲਰ ਆ ਉਹ ਕਹਿੰਦੇ ਆ ਕਿ ਇਹ ਰੂਲ ਜਿਹੜਾ ਹੈਗਾ ਇਨਕਨਸਿਸਟੈਂਟ ਹੀ ਆ ਇਹਦੇ ਨਾਲ, ਤੇ ਜਿਹੜਾ ਇਹ ਬੈਨ ਜਿਹੜਾ ਆ ਇਹ ਬਹੁਤ ਕਮਜ਼ੋਰ ਆ ਤੇ ਬਹੁਤ ਸਾਰੇ ਬੱਚੇ ਉਹ ਪਹਿਲਾਂ ਹੀ ਐਡਿਕਟ ਹੋ ਚੁੱਕੇ ਆ ਇਹਨਾਂ ਫੋਨਸ ਦੇ ਨਾਲ ਤੇ ਮਤਲਬ ਉਹਨਾਂ ਕੋਲੋਂ ਆਸ ਕਰਨੀ ਵੀ ਉਹ ਰਿਸਪੌਂਸੀਬਲੀ ਲਰਨ ਕਰਨੇ, ਇਹ ਬਹੁਤ ਔਖਾ ਆ। UBC ਦੇ ਕੁਝ ਪ੍ਰੋਫੈਸਰ ਕਹਿੰਦੇ ਆ ਕਿ ਫੋਨ ਜਿਹੜੇ ਆ ਉਹ ਲਰਨਿੰਗ ਦੇ ਵਿੱਚ ਹੈਲਪ ਕਰ ਸਕਦੇ ਆ, ਜਿੱਦਾਂ ਟਰਾਂਸਲੇਸ਼ਨ ਆ, ਕੋਈ ਗੇਮ ਆ, ਕੋਈ ਕੋਲੈਬੋਰੇਸ਼ਨ ਆ, ਪਰ ਜਿਹੜਾ ਟੀਚਰ ਆ ਉਹਨੂੰ ਕਲੀਅਰਲੀ ਐਕਸਪਲੇਨ ਕਰਨਾ ਪਊਗਾ ਕਿ ਫੋਨ ਯੂਜ਼ ਕਿਉਂ ਕੀਤਾ ਜਾ ਰਿਹਾ। ਹੁਣ ਸੋ ਕੁਝ ਥਾਵਾਂ ਦੇ ਉੱਤੇ ਇਹ ਰੌਲਾ ਆ ਕਿ ਜੇ ਫੋਨ ਜੇ ਹੈਗਾ ਆ ਤਾਂ ਕਰ ਦੇਣਾ ਚਾਹੀਦਾ, ਜਾਂ ਮਤਲਬ ਮਾਪਿਆਂ ਨੂੰ ਫਿਰ ਇਹਨੂੰ ਬੰਦ ਕਰ ਦੇਣਾ ਚਾਹੀਦਾ, ਤੇ ਜੇ ਦੇਣਾ ਚਾਹੀਦਾ ਤਾਂ ਫਿਰ ਬੈਨ ਦਾ ਕੀ ਮਤਲਬ ਆ? ਫਿਰ ਬੈਨ ਨਹੀਂ ਕਹਿਣਾ ਚਾਹੀਦਾ, ਫਿਰ ਫੋਨ ਅਲਾਊ ਕਹਿਣਾ ਚਾਹੀਦਾ, ਪਰ ਟੀਚਰ ਦੀ ਦੇਖ ਰੇਖ ਥੱਲੇ। ਅਗਲੀ ਗੱਲਬਾਤ ਦੋਸਤੋ, ਇੱਕ ਮਾਮਲਾ ਸਾਹਮਣੇ ਆਇਆ ਇੰਟਰਨੈਸ਼ਨਲ ਸਟੂਡੈਂਟਸ ਦਾ। ਇੱਕ ਪ੍ਰਾਈਵੇਟ ਕਾਲਜ BC ਦੇ ਵਿੱਚ ਉਹਨਾਂ ਨੇ ਬੱਚਿਆਂ ਨੇ ਕਾਲਜ ਦੇ ਉੱਤੇ ਜਿਹੜੀ ਸ਼ਿਕਾਇਤ ਇਹ ਲਾਈ ਆ ਕਿ ਉਹਨਾਂ ਨੂੰ ਇੱਕ ਕੰਜ਼ਰਵੇਟਿਵ ਕੈਂਡੀਡੇਟ ਦੇ ਹੱਕ ਦੇ ਵਿੱਚ 2024 ਦੇ ਵਿੱਚ ਬਾਈ ਇਲੈਕਸ਼ਨ ਸੀ, ਉਹਦੀ ਕੈਂਪੇਨਿੰਗ ਕਰਨ ਲਈ ਕਿਹਾ ਗਿਆ। ਮਤਲਬ ਬੱਚੇ ਇੱਕ ਕਾਲਜ ਦੇ ਵਿੱਚ ਪੜ੍ਹ ਰਹੇ ਆ, ਕਾਲਜ ਵਾਲੇ ਇਹ ਕਹਿ ਰਹੇ ਆ ਕਿ ਤੁਸੀਂ ਫਲਾਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟਾਂ ਪਵਾ ਕੇ ਆਓ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਜਿਹੜੀ ਉਹਨਾਂ ਦੇ ਸਕੂਲ ਸਟਾਫ ਤੋਂ ਈਮੇਲ ਆਈ ਉਹਨਾਂ ਨੂੰ, ਉਹਦੇ ਵਿੱਚ ਸਟੂਡੈਂਟਸ ਨੂੰ ਇਹ ਦੱਸਿਆ ਗਿਆ ਕਿ ਤੁਹਾਡੀਆਂ ਜਿਹੜੀਆਂ ਰੈਗੂਲਰ ਕਲਾਸਾਂ ਨੇ, ਕਲਾਸ ਦੇ ਵਿੱਚ ਤੁਹਾਡੀ ਹਾਜ਼ਰੀ ਲੱਗਣੀ ਆ, ਇਹਨੂੰ ਇਨ ਪਰਸਨ ਜਿਹੜੀ ਕੈਂਪੇਨ ਆ ਉਹਦੇ ਨਾਲ ਰਿਪਲੇਸ ਕੀਤਾ ਗਿਆ। ਮਤਲਬ ਕਿ ਜਿਹੜੀ ਅਟੈਂਡੈਂਸ ਆ ਉਹ ਰਿਕੁਆਇਰਡ ਆ, ਪਰ ਤੁਸੀਂ ਉੱਥੇ ਜਾ ਕੇ ਜਿਹੜੀ ਕੈਂਪੇਨ ਕਰਨੀ, ਤੁਹਾਡੀ ਹਾਜ਼ਰੀ ਉੱਥੇ ਆ। ਸਟੂਡੈਂਟ ਨੂੰ ਕੰਮ ਦਿੱਤਾ ਗਿਆ ਕਿ ਤੁਸੀਂ ਡੋਰ ਨੌਕ ਕਰਨੀ ਆ, ਤੁਸੀਂ ਜਿਹੜੇ ਆ ਫਲਾਇਰ ਆ ਉਹ ਦੇਣੇ ਆ, ਤੁਸੀਂ ਫੋਲਡਡ ਐਨਵੈਲਪ ਆ ਉਹ ਦੇਣੇ ਆ ਤੇ ਕੈਂਪੇਨ ਦੇ ਆਫਿਸਸ ਦੇ ਵਿੱਚ ਕੰਮ ਕਰਨਾ, ਭਾਵੇਂ ਕਿ ਇਹਨਾਂ ਬੱਚਿਆਂ ਦਾ ਡਿਜੀਟਲ ਮੀਡੀਆ ਸਟੱਡੀਜ਼ ਦਾ ਉਸ ਕੰਮ ਦੇ ਨਾਲ ਕੋਈ ਵੀ ਸੰਬੰਧ ਨਹੀਂ ਆ। ਫਿਰ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਕੈਂਪੇਨ ਕਰ ਰਹੇ ਹੋ, ਤੁਸੀਂ ਕੰਮ ਕਰ ਰਹੇ ਹੋ, ਉਹਦਾ ਪ੍ਰੂਫ ਵੀ ਸਾਨੂੰ ਦੇਣਾ। ਸਕੂਲ ਨੇ ਸਟੂਡੈਂਟਸ ਨੂੰ ਆਪਣੀਆਂ ਫੋਟੋ ਕੈਂਪੇਨ ਆਫਿਸਸ ਦੇ ਵਿੱਚ, ਅਟੈਂਡੈਂਸ ਦਰਸਾਉਣ ਦੇ ਲਈ ਕਿਹਾ ਵੀ ਸਾਨੂੰ ਫੋਟੋ ਭੇਜੋ। ਕੁਝ ਸਟੂਡੈਂਟਸ ਜਿਹੜੇ ਉਹਨਾਂ ਨੇ ਵਿਰੋਧ ਕੀਤਾ ਇਹਦਾ, ਉਹ ਕਹਿੰਦੇ ਵੀ ਸਾਡਾ ਇਹ ਪ੍ਰੋਗਰਾਮ ਦਾ ਪਾਰਟ ਹੀ ਨਹੀਂ ਹੈ। ਉਹਨਾਂ ਨੇ ਤਾਂ ਕੁਝ ਲੋਕਾਂ ਨੇ ਫਿਰ ਇਹਦੀ ਕੰਪਲੇਂਟ ਫਾਈਲ ਕੀਤੀ ਆ ਕਿ ਜਿਹੜੀ ਉਹਨਾਂ ਦੀ ਟਿਊਸ਼ਨ ਫੀਸ ਆ $11,910 ਲਈ ਜਾਂਦੀ, ਉਹ ਰਿਫੰਡ ਕੀਤੀ ਜਾਵੇ। ਇਸ ਕਾਲਜ ਨੂੰ ਜਦੋਂ ਪੁੱਛਿਆ ਗਿਆ ਤਾਂ ਕਾਲਜ ਨੇ ਡਿਨਾਈ ਕੀਤਾ। ਉਹ ਕਹਿੰਦੇ ਅਸੀਂ ਕੁਝ ਵੀ ਗਲਤ ਨਹੀਂ ਕੀਤਾ, ਕਿ ਜਿਹੜਾ ਕੈਂਪੇਨ ਦੇ ਵਿੱਚ ਕੋਈ ਵਲੰਟੀਅਰ ਵਜੋਂ ਕੰਮ ਕਰਨਾ ਇਹ ਆਪਸ਼ਨਲ ਆ, ਕਰ ਵੀ ਸਕਦੇ ਆ, ਨਹੀਂ ਵੀ ਕਰ ਸਕਦੇ, ਮੈਂਡੇਟਰੀ ਨਹੀਂ ਆ। ਤੇ ਇਹ ਸਕੂਲ ਜਿਹੜਾ ਉਹਨਾਂ ਦਾ ਕਾਲਜ ਆ ਪੋਲੀਟੀਕਲੀ ਨਿਊਟਰਲ ਆ, ਇਹਦੇ ਵਿੱਚ ਕੋਈ ਵੀ ਉਹਨਾਂ ਦਾ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਲੈਣਾ ਦੇਣਾ ਨਹੀਂ ਹੈ। ਕੈਂਪਸ ਦੇ ਡਾਇਰੈਕਟਰ ਨੇ ਇਹ ਵੀ ਦੱਸਿਆ ਕਿ ਇੱਕ ਸਟੂਡੈਂਟ ਨੇ ਪੋਲੀਟੀਕਲੀ ਜਿਹੜੀ ਵੋਲੰਟਰਿੰਗ ਆ ਉਹ ਉਹਦੀ ਮਤਲਬ ਕਿਹਾ ਗਿਆ ਵੀ ਜੇ ਤੂੰ ਇਹ ਕੰਮ ਕਰੇਗਾ ਤਾਂ ਪਰਮਾਨੈਂਟ ਰੈਜ਼ੀਡੈਂਸੀ ਐਪਲੀਕੇਸ਼ਨ ਦੇ ਵਿੱਚ ਮਦਦ ਵੀ ਕਰ ਸਕਦੀ ਹੈ, ਪਰ ਜਿਹੜੇ ਇਮੀਗ੍ਰੇਸ਼ਨ ਦੇ ਮਾਹਰ ਨੇ ਉਹ ਦੱਸਦੇ ਆ ਕਿ ਇਹ ਗੱਲ ਗਲਤ ਆ। ਪੀਆਰ ਤੁਹਾਡੇ ਕੰਮ ਦੇ ਐਕਸਪੀਰੀਅੰਸ ਦੇ ਉੱਤੇ ਬੇਸਡ ਹੁੰਦੀ ਹੈ, ਨਾ ਕਿ ਕਿਸੇ ਪੋਲੀਟੀਕਲ ਰੈਕਮੈਂਡੇਸ਼ਨ ਦੇ ਉੱਤੇ। ਸੋ ਹੁਣ ਇਹਦੇ ਉੱਤੇ ਕੀ ਐਕਸ਼ਨ ਲਿਆ ਜਾਂਦਾ? ਸਰਕਾਰ, ਬੀਸੀ ਜਿਹੜੀ ਸਰਕਾਰ, ਉਹ ਕਹਿ ਰਹੀ ਆ ਕਿ ਜਿਹੜੇ ਇਹਨਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇ ਲਈ ਇਹਨਾਂ ਨੂੰ ਪੈਨਲਾਈਜ਼ ਕੀਤਾ ਜਾ ਸਕਦਾ ਆ, ਜੁਰਮਾਨੇ ਹੋ ਸਕਦੇ ਆ। ਸਟੂਡੈਂਟ ਰਾਈਟ ਐਡਵੋਕੇਟਸ ਕਹਿੰਦੇ ਆ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆਮ ਤੌਰ ਦੇ ਉੱਤੇ ਉਹ ਕਿਉਂਕਿ ਬੜੇ ਬੇਬਸ ਹੁੰਦੇ ਆ, ਡਰ ਹੁੰਦਾ ਉਹਨਾਂ ਦੇ ਵਿੱਚ ਕਿ ਉਹ ਪੈਸਾ ਨਾ ਲੂਜ਼ ਕਰ ਜਾਣ, ਇਸ ਕਰਕੇ ਉਹਨਾਂ ਦੇ ਕਹੇ ਅਨੁਸਾਰ ਕੰਮ ਕਰਦੇ ਰਹਿੰਦੇ। ਹੁਣ ਦੇਖੋ ਇਸ ਮਾਮਲੇ ਦਾ ਅੱਗੇ ਕੀ ਬਣਦਾ ਤੇ ਕੀ ਫੈਸਲਾ ਹੁੰਦਾ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।